ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਆਪਣਾ Drishti ਚੈਨਲ। ਅੱਜ ਦੇ ਐਪੀਸੋਡ ਦੇ ਵਿੱਚ ਚਰਚਾ ਕਰਨ ਦਾ ਵਿਸ਼ਾ ਹੈ ਕਿ ਪਾਰਲੀਮਾਨੀ ਚੋਣਾਂ ਭਾਰਤ ਦੀਆਂ ਦਾ ਅੱਜ ਛੇਵਾਂ ਗੇੜ ਹੈ। ਛੇਵਾਂ ਗੇੜ ਦੇ ਵਿੱਚ ਅਠਵੰਜਾ ਚੋਣ ਸੀਟਾਂ ਦੇ ਉੱਤੇ ਬੜੇ ਬੜੇ ਵੱਡੇ ਨੇਤਾਵਾਂ ਦੀ ਕਿਸਮਤ ਦਾ ਫੈਸਲਾ ਈ ਵੀ ਐਮ ਦੇ ਵਿੱਚ ਬੰਦ ਹੋਣ ਜਾ ਰਿਹਾ ਹੈ। ਹੁਣ ਤੱਕ ਦੀਆਂ ਆਈਆਂ ਖਬਰਾਂ ਦੇ ਮੁਤਾਬਕ ਪਿਛਲੇ ਪੰਜਾਂ ਗੇੜਾਂ ਦੀਆਂ ਵੋਟਾਂ ਦੀ ਗਿਣਤੀ ਨਾਲੋਂ ਵੀ ਘੱਟ ਵੋਟਾਂ ਜਿਹੜੀਆਂ ਨੇ ਅਜੇ ਤੱਕ ਪੋਲ ਹੋਈਆਂ ਨੇ। ਬਹੁਤ ਸਾਰੀਆਂ ਥਾਵਾਂ ਤੇ ਪਚਵੰਜਾ ਪਰਸੈਂਟ, ਛਪੰਜਾ ਪਰਸੈਂਟ, ਸਤਵੰਜਾ ਪਰਸੈਂਟ, ਉਣਾਹਠ ਪਰਸੈਂਟ ਤੇ ਜਿਹੜੀ ਟੋਟਲ ਜਿਹੜੀ ਲੱਗਦੀ ਆ ਗਿਣਤੀ ਦੀ ਪ੍ਰਤੀਸ਼ਤ, ਉਹ ਅਠਵੰਜਾ ਤੋਂ ਲੈ ਕੇ ਸੱਠ ਪ੍ਰਤੀਸ਼ਤ ਦੇ ਵਿਚਕਾਰ ਰਹਿਣ ਦੀ ਉਮੀਦ ਹੈ। ਇਹ ਇੱਕ ਬੜਾ ਖਤਰਨਾਕ ਰੁਝਾਨ ਹੈ, ਜਿਸ ਨਾਲ ਸੰਵਿਧਾਨ ਨੂੰ, ਲੋਕਤੰਤਰ ਨੂੰ ਅਤੇ ਰਾਸ਼ਟਰ ਨੂੰ ਬਹੁਤ ਵੱਡੇ ਫੈਸਲੇ ਲੈਣ ਲਈ ਮਜਬੂਰ ਹੋਣ ਹੋਣਾ ਪਵੇਗਾ। ਸੋਚਣਾ ਪਵੇਗਾ ਰਾਸ਼ਟਰ ਨੂੰ ਕਿ ਲੋਕਾਂ ਨੂੰ ਲੋਕਤੰਤਰ ਪ੍ਰਣਾਲੀ ਦੇ ਵਿੱਚ ਕਿਉਂ ਨਹੀਂ ਜੋੜ ਕੇ ਰੱਖਿਆ ਜਾ ਸਕਿਆ, ਕਿਉਂਕਿ ਵੇਖਣ ਵਿੱਚ ਆਇਆ ਹੈ ਕਿ ਲੋਕ ਲੋਕਤੰਤਰ ਦਾ ਬਹੁਤ ਜ਼ਿਆਦਾ ਹਿੱਸਾ ਨਹੀਂ ਰਹੇ। ਚੋਣਾਂ ਹੋਣ ਤੋਂ ਬਾਅਦ ਵਿਧਾਇਕ, ਪਾਰਲੀਮਾਨੀ ਸਾਂਸਦ, ਰਾਜ ਸਭਾ ਦੇ ਮੈਂਬਰ ਜਾਂ ਕੋਈ ਵੀ ਅਹੁਦੇਦਾਰ, ਚਾਹੇ ਪੰਚਾਇਤ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦਾ ਸੰਬੰਧ ਸਿੱਧੇ ਜਾਂ ਅਸਿੱਧੇ ਤੌਰ ਤੇ ਲੋਕਾਂ ਨਾਲ ਨਹੀਂ ਰਹਿੰਦਾ। ਸਿਰਫ ਉਹੀ ਬੰਦੇ ਜਿਹੜੇ ਬੰਦੇ ਆਪਣੇ ਕਾਰੋਬਾਰਾਂ ਦੇ ਹਿੱਤ ਲਈ ਰਾਜਨੀਤੀ ਦੇ ਵਿੱਚ ਹਿੱਸਾ ਲੈ ਰਹੇ ਨੇ ਜਾਂ ਆਪਣੀ ਇਨਵੈਸਟਮੈਂਟ ਕਰ ਰਹੇ ਨੇ, ਉਹਨਾਂ ਤੋਂ ਬਗੈਰ ਬਹੁਤ ਸਾਰੇ ਲੋਕ ਜਿਹੜੇ ਨੇ, ਜ਼ਿਆਦਾ ਪ੍ਰਤੀਸ਼ਤ ਜਿਹੜੀ ਆ ਉਹ ਲੋਕ ਸਭਾ ਦੇ ਲੋਕ ਸਭਾ ਦਾ ਜਾਂ ਲੋਕਤੰਤਰ ਦਾ ਹਿੱਸਾ ਨਹੀਂ ਬਣਦੇ। ਨਾ ਹੀ ਲੋਕਤੰਤਰ ਦੇ ਫਾਇਦੇ ਮਿਲਦੇ ਨੇ, ਨਾ ਹੀ ਸੰਵਿਧਾਨ, ਕਾਨੂੰਨ ਤੇ ਕਾਰਜ ਪ੍ਰਣਾਲੀ ਦੇ ਜਿਹੜੇ ਨਤੀਜੇ ਨੇ ਉਹ ਉਹਨਾਂ ਤੱਕ ਪਹੁੰਚਦੇ ਨੇ।
ਜਿੰਨੀਆਂ ਵੀ ਸੁੱਖ ਸਹੂਲਤਾਂ ਨੇ, ਉਹ ਰਾਜਨੀਤਿਕ ਆਪਣੇ ਪੱਧਰ 'ਤੇ, ਆਪਣੇ ਲੈਵਲ 'ਤੇ ਵਿਕਾਸ ਦੇ ਵਿੱਚ ਪ੍ਰਤੀਸ਼ਤ ਜਿਹੜਾ ਕਮਿਸ਼ਨ ਹੈ, ਕਮਿਸ਼ਨ ਬੇਸ ਦੇ ਆਧਾਰ 'ਤੇ ਖਰਚੇ ਕਰਦੇ ਨੇ, ਆਪਣੀ ਮਰਜ਼ੀ ਮਨ ਮਰਜ਼ੀ ਕਰਦੇ ਨੇ ਅਤੇ ਬਹੁਤ ਸਾਰੇ ਜਿਹੜੇ ਨੇ ਉਹ ਫੈਸਲੇ ਲੋਕਾਂ ਦੇ ਹਿੱਤ ਵਿੱਚ ਨਹੀਂ ਹੁੰਦੇ। ਬਹੁਤ ਸਾਰੀਆਂ ਸਕੀਮਾਂ ਤਿਆਰ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਾਗਜ਼ਾਂ ਦੇ ਵਿੱਚ ਬਣ ਕੇ ਕਾਗਜ਼ਾਂ 'ਚ ਹੀ ਰੁਲ ਕੇ ਰਹਿ ਜਾਂਦੀਆਂ ਨੇ, ਉਹ ਲੋਕਾਂ ਤੱਕ ਨਹੀਂ ਪਹੁੰਚਦੀਆਂ। ਅਸਲ ਮਕਸਦ ਅੱਜ ਦੇ ਐਪੀਸੋਡ ਦਾ ਇਹ ਹੈ ਕਿ ਚੋਣਾਂ ਦੇ ਵਿੱਚ ਲੋਕਾਂ ਦਾ ਰੁਝਾਨ ਘਟਣਾ ਇਸ ਗੱਲ ਨੂੰ ਸਾਬਤ ਕਰਦਾ ਹੈ ਕਿ ਲੋਕਾਂ ਤੱਕ, ਲੋਕਾਂ ਲਈ, ਲੋਕਾਂ ਦੇ ਨੁਮਾਇੰਦਿਆਂ ਵੱਲੋਂ ਬਣਾਏ ਹੋਏ ਕਾਨੂੰਨ, ਸੁੱਖ ਸਹੂਲਤਾਂ ਨਹੀਂ ਪਹੁੰਚਦੀਆਂ, ਜਿਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਲੋਕਤੰਤਰ ਤੋਂ ਬੇਮੁਖ ਹੁੰਦਾ ਜਾ ਰਿਹਾ ਹੈ। ਭਾਰਤ ਦੁਨੀਆ ਭਰ ਦਾ ਬੜਾ ਮਹਾਨ ਲੋਕਤੰਤਰ ਦੇਸ਼ ਹੈ, ਜਿਸ ਦੀ ਲੋਕਤੰਤਰ ਲੋਕਤੰਤਰਤਾ ਨੂੰ ਲੋਕ ਬਾਹਰ ਦੇ ਦੇਸ਼ਾਂ ਦੇ ਵਿੱਚ ਅਪਣਾਉਣ ਦੀ ਚੇਸ਼ਟਾ ਵੀ ਕਰਦੇ ਰਹੇ। ਇਸ ਦੇ ਬਾਵਜੂਦ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜੀਆਂ ਮਹਾਨ ਸ਼ਕਤੀਆਂ ਨੇ, ਉਹਨਾਂ ਦੇ ਵਿੱਚ ਸਿੱਧੇ ਜਾਂ ਅਸਿੱਧੇ ਤੌਰ 'ਤੇ ਡਿਕਟੇਟਰਸ਼ਿਪ ਵਰਗੀ ਸਥਿਤੀ ਬਣੀ ਹੋਈ ਹੈ ਅਤੇ ਲੱਗਦਾ ਇਵੇਂ ਹੈ ਕਿ ਜਿਵੇਂ ਭਾਰਤ ਵੀ ਉਸ ਵਾਲੇ ਪਾਸੇ ਨੂੰ ਵਧ ਰਿਹਾ ਹੈ। ਲੋਕਾਂ ਅੰਦਰ ਭੈ, ਚੋਣਾਂ ਵੇਲੇ ਦੇ ਦੰਗੇ, ਚੋਣਾਂ ਵੇਲੇ ਅਤੇ ਚੋਣਾਂ ਤੋਂ ਪਹਿਲਾਂ ਦੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ, ਸੱਭਿਆਚਾਰਕ ਜਿਹੜੀਆਂ ਨਫ਼ਰਤਾਂ ਨੇ, ਕੱਟੜਤਾ ਹੈ, ਉਸ ਨੂੰ ਉਜਾਗਰ ਕਰਨ ਨਾ ਕਰਨਾ ਵੀ ਇੱਕ ਲੋਕਤੰਤਰ ਤੋਂ ਬੇਮੁਖਤਾ ਦਾ ਬਹੁਤ ਵੱਡਾ ਕਾਰਨ ਹੈ। ਬਹੁਤ ਸਾਰੇ ਸਿਆਣੇ ਲੋਕ, ਪੜ੍ਹੇ ਲਿਖੇ, ਖਾਸ ਕਰਕੇ ਮੱਧ ਵਰਗ ਵੋਟਾਂ ਵਿੱਚ ਹਿੱਸਾ ਨਹੀਂ ਲੈ ਰਿਹਾ, ਜਿਸ ਦਾ ਕਾਰਨ ਇਹ ਹੈ ਕਿ ਉਹ ਲੋਕ ਜਿਹੜੇ ਨੇ ਉਹ ਕਿਸੇ ਫਾਲਤੂ ਦੇ ਪੰਗੇ ਵਿੱਚ ਪੈਣਾ ਨਹੀਂ ਚਾਹੁੰਦੇ, ਨਾ ਹੀ ਆਪਣੀ ਜਾਨ ਗਵਾਉਣੀ ਚਾਹੁੰਦੇ ਨੇ। ਅਤੇ ਜਿਹੜਾ ਸਿੱਖਿਅਤ ਲੋਕ ਹੈ, ਸਿੱਖਿਅਤ ਵਰਗ ਹੈ, ਉਹ ਲੋਕਤੰਤਰ ਤੋਂ ਦੂਰ ਹੁੰਦਾ ਜਾ ਰਿਹਾ ਹੈ। ਲੋਕਾਂ ਦਾ ਵੋਟਾਂ ਪਾਉਣ ਦਾ ਰੁਝਾਨ ਸਿਰਫ ਮੁਫਤ ਦੀਆਂ ਸਹੂਲਤਾਂ, ਨਿੱਜੀ ਮਫਾਦ ਅਤੇ ਅਤੇ ਉਮੀਦਵਾਰਾਂ ਨਾਲ ਕੋਈ ਨਿੱਜੀ ਸਾਂਝਾਂ ਤੱਕ ਸੀਮਤ ਹੁੰਦਾ ਜਾ ਰਿਹਾ ਹੈ।
ਐਸੇ ਮਾਹੌਲ ਤੋਂ ਬਚਣ ਲਈ, ਬਚਾਉਣ ਲਈ ਭਾਰਤ ਨੂੰ, ਭਾਰਤ ਦੀ ਰਾਜਨੀਤੀ ਨੂੰ, ਸਰਕਾਰ ਕੋਈ ਵੀ ਬਣੇ, ਉਮੀਦਵਾਰ ਕੋਈ ਜਿੱਤੇ ਕੋਈ ਹਾਰੇ, ਉਸ ਨਾਲ ਕੋਈ ਫਰਕ ਨਹੀਂ ਪੈਣਾ। ਫਰਕ ਤਦ ਪੈਣਾ ਹੈ ਕਿ ਜੇ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਨੀਤੀਆਂ ਨੇ, ਨੀਤੀਆਂ ਤੇ ਨੀਅਤ ਜਿਹੜੀ ਆ ਉਹ ਸਾਫ਼ ਹੋ ਕੇ ਲੋਕ ਹਿਤੈਸ਼ੀ ਬਣ ਸਕੇ। ਅੱਜ ਹੀ ਖਬਰਾਂ ਦੇ ਵਿੱਚ ਆ ਰਿਹਾ ਸੀ ਕਿ ਗੁਰਦਾਸਪੁਰ ਦੇ ਵਿੱਚ ਕਾਂਗਰਸੀ ਨੇਤਾਵਾਂ ਦੇ ਘਰਾਂ ਤੇ, ਬਟਾਲੇ ਕਾਂਗਰਸੀ ਪਰਿਵਾਰਾਂ ਦੇ ਘਰਾਂ ਤੇ ਈਡੀ ਵੱਲੋਂ ਰੇਡ ਕੀਤੇ ਗਏ ਨੇ। ਜਿੱਥੇ ਵੀ ਕਿਤੇ ਕਰਪਸ਼ਨ ਹੈ, ਜਿੱਥੇ ਕਿਤੇ ਸਰਕਾਰ ਦਾ, ਜਿੱਥੇ ਕਿਤੇ ਦੇਸ਼ ਦਾ ਸਰਮਾਇਆ ਗਬਨ ਹੋਇਆ ਹੈ ਜਾਂ ਭ੍ਰਿਸ਼ਟਾਚਾਰ ਹੋਇਆ ਹੈ, ਬੇਈਮਾਨੀਆਂ ਹੋਈਆਂ ਨੇ, ਉਹਨਾਂ ਦੇ ਤੇ ਤਫਤੀਸ਼ ਕਰਨਾ, ਇਨਵੈਸਟੀਗੇਟ ਕਰਨਾ ਕੋਈ ਬੁਰੀ ਗੱਲ ਨਹੀਂ, ਚਾਹੇ ਕੋਈ ਵੀ ਹੋਵੇ, ਪਾਰਟੀ ਧਿਰ ਕੋਈ ਵੀ ਹੋਵੇ। ਪਰ ਚੋਣਾਂ ਦੇ ਦੌਰਾਨ ਈਡੀ ਦਾ ਇੰਨਾ ਸਰਗਰਮ ਹੋਣਾ ਲੱਗਦਾ ਹੈ ਕਿ ਜਿਵੇਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਅਜਿਹੀ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਰਾਜ ਸਰਕਾਰ ਦਾ ਨਹੀਂ ਹੈ, ਰਾਜ ਚੋਣ ਕਮਿਸ਼ਨ ਦਾ ਹੈ। ਚੋਣ ਕਮਿਸ਼ਨ ਦੇ ਮੁੱਖ ਅਧਿਕਾਰੀ, ਚੋਣ ਕਮਿਸ਼ਨਰ ਅਤੇ ਜ਼ਿਲ੍ਹਾ ਪੱਧਰ ਦੇ, ਰਾਜ ਪੱਧਰ ਦੇ ਜਿਹੜੇ ਚੋਣ ਕਮਿਸ਼ਨਰ ਨੇ, ਉਹਨਾਂ ਨੂੰ ਇਸ ਗੱਲ ਵੱਲ ਖਾਸ ਧਿਆਨ ਦੇਣਾ ਚਾਹੀਦਾ ਸੀ ਕਿ ਅਜਿਹੀਆਂ ਕੋਈ ਵੀ ਹਰਕਤਾਂ, ਅਜੇ ਕੋਈ ਸਮਾਂ ਨਹੀਂ, ਪੰਜ ਸੱਤ ਦਿਨ ਰਹਿ ਗਏ ਨੇ, ਬਾਅਦ ਦੇ ਵਿੱਚ ਵੀ ਈਡੀ ਨੇ ਈਡੀ ਰਹਿਣਾ, ਵਿਜੀਲੈਂਸ ਨੇ ਵਿਜੀਲੈਂਸ ਰਹਿਣਾ, ਉਹਦੀਆਂ ਤਾਕਤਾਂ ਘਟਣੀਆਂ ਨਹੀਂ। ਇਸ ਚੋਣਾਂ ਦੇ ਦੌਰਾਨ ਅਜਿਹੀਆਂ ਜਿਹੜੀਆਂ ਨੇ ਕਾਹਲੀਆਂ, ਇਹ ਲੋਕਤੰਤਰ ਨੂੰ ਨੁਕਸਾਨ ਪਹੁੰਚਾ ਪਹੁੰਚਾ ਰਹੀਆਂ ਨੇ, ਲੋਕਾਂ ਦਾ ਰੁਝਾਨ ਘਟ ਰਿਹਾ ਹੈ। ਇਸ ਗੱਲ ਵਿੱਚ ਕੋਈ ਦੂਜੀ ਰਾਏ ਨਹੀਂ, ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ ਕਿ ਭਾਰਤ ਦੇ ਵਿੱਚ ਭ੍ਰਿਸ਼ਟਾਚਾਰ, ਰਾਜਨੀਤਿਕ ਭ੍ਰਿਸ਼ਟਾਚਾਰ ਖਾਸ ਕਰਕੇ ਸਿਖਰਾਂ ਤੇ ਹੈ। ਭ੍ਰਿਸ਼ਟਾਚਾਰ ਰਾਜਨੀਤਿਕ ਕਰਦੇ ਨੇ, ਮਲਾਈ ਉਹ ਖਾਂਦੇ ਨੇ ਤੇ ਜਿਹੜੇ ਬਿਊਰੋਕਰੇਟਸ ਨੇ ਉਹ ਲੱਸੀ ਪੀਂਦੇ ਹੋਏ ਪਰਚੀ ਉਹ ਕਰਵਾ ਲੈਂਦੇ ਨੇ। ਮੋਸਟ ਆਮ ਤੌਰ ਤੇ ਵੇਖਣ ਵਿੱਚ ਆਇਆ ਹੈ ਕਿ ਜਿੰਨੇ ਵੀ ਵੱਡੇ ਗਬਨ ਹੋਏ, ਉਹਨਾਂ ਦੇ ਵਿੱਚੋਂ ਰਾਜਨੀਤਿਕਾਂ ਨੂੰ ਬਰੀ ਕਰਤਾ ਗਿਆ, ਜਾਂ ਨਿਰਦੋਸ਼ ਕਰਤਾ ਗਿਆ ਤੇ ਜਿਹੜੇ ਜਿਹੜੀ ਕੋਈ ਅਫਸਰਸ਼ਾਹੀ ਛੋਟਾ ਮੋਟਾ ਸੀਗਾ, ਹੌਲੀ ਹੌਲੀ ਕਰਦਿਆਂ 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 ਥੱਲੇ ਦੀ ਥੱਲੇ ਦੇ ਲੈਵਲ ਤੇ ਕਿਸੇ ਨੂੰ ਸਸਪੈਂਡ ਕਰਤਾ, ਕਿਸੇ ਨੂੰ ਡਿਸਮਿਸ ਕਰਤਾ, ਮੁੜ ਕੇ ਵਕਤ ਮਿਲਿਆ ਤਾਂ ਉਹਨੂੰ ਬਹਾਲ ਕਰਤਾ। ਅਜਿਹੀ ਇੱਕ ਪ੍ਰਕਿਰਿਆ ਸਾਡੇ ਸਿਸਟਮ ਵਿੱਚ ਜਿਹੜੀ ਚੱਲ ਰਹੀ ਹੈ, ਇਹ ਬੜੀ ਨੁਕਸਾਨਦੇਹ ਹੈ। ਕਾਨੂੰਨ ਦਾ ਰਾਜ ਹੋਣਾ ਚਾਹੀਦਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਸਾਰਿਆਂ ਲਈ ਬਰਾਬਰ ਹੋਣੀ ਚਾਹੀਦੀ ਹੈ, ਚਾਹੇ ਕੋਈ ਵੀ ਹੋਵੇ। ਇਸ ਕਰਕੇ ਅਜਿਹੀਆਂ ਸਥਿਤੀਆਂ ਤੋਂ, ਅਜਿਹੇ ਵਾਦ ਵਿਵਾਦ ਤੋਂ ਬਚਣ ਲਈ ਇਹ ਜ਼ਰੂਰੀ ਸੀ ਕਿ ਚੋਣ ਕਮਿਸ਼ਨ ਸਖਤੀ ਨਾਲ ਚੋਣ ਪ੍ਰਕਿਰਿਆ ਵਾਲੇ ਪਾਸੇ ਧਿਆਨ ਦਿੰਦਾ, ਬਨਿਸਬਤ ਇਸ ਦੇ ਕਿ ਈਡੀ, ਵਿਜੀਲੈਂਸ ਹਰ ਪਾਰਟੀ ਦੂਸਰੀਆਂ ਪਾਰਟੀਆਂ ਨੂੰ ਦਬਾਉਣ ਲਈ ਜਾਂ ਫਸਾਉਣ ਲਈ ਯਤਨਸ਼ੀਲ ਨਾ ਹੁੰਦੀ, ਕਿਉਂਕਿ ਰਾਜ ਇਸ ਵੇਲੇ ਚੋਣ ਕਮਿਸ਼ਨ ਦਾ, ਮੈਂ ਵਾਰ-ਵਾਰ ਕਹਿ ਰਿਹਾ। ਦੂਸਰੀ ਗੱਲ ਜਿਹੜੀ ਵਿਚਾਰ ਕਰਨ ਵਾਲੀ ਇਹ ਹੈ ਕਿ ਭਾਰਤ ਦੇ ਵਿੱਚ ਨੀਤੀਆਂ ਨੂੰ ਵਿਚਾਰ ਕੇ ਇਸ ਲੈਵਲ ਤੇ ਲਾਗੂ ਕਰਨਾ ਚਾਹੀਦਾ ਹੈ ਤਾਂ ਕਿ ਦੇਸ਼ ਦੇ ਆਲੇ ਦੁਆਲੇ ਦੇ ਸਾਰੇ ਦੇਸ਼ ਜਿਹੜੇ ਨੇ, ਛੋਟੇ ਵੱਡੇ ਦੇਸ਼ ਨੇ ਜਿਹੜੇ, ਉਹਨਾਂ ਦੇ ਨਾਲ ਚੰਗੇ ਸੰਬੰਧ ਪੈਦਾ ਹੋ ਸਕਣ, ਉਹਨਾਂ ਨਾਲ ਵਪਾਰਕ ਸਾਂਝਾਂ ਹੋ ਸਕ ਬਣ ਬਣੀਆਂ ਰਹਿ ਸਕਣ। ਵੇਖਣ ਵਿੱਚ ਆਇਆ ਹੈ ਕਿ ਜਿਵੇਂ ਚੀਨ ਹੈ, ਚੀਨ ਨਾਲ ਵਾਦ ਵਿਵਾਦ ਤਾਂ ਦੱਸਿਆ ਜਾ ਰਿਹਾ ਹੈ, ਪਰ ਉਹ ਬਸ ਕੇ ਗੱਲ ਨਹੀਂ ਕੀਤੀ ਜਾ ਰਹੀ। ਚੀਨ ਨਾਲ ਵਪਾਰ ਕੀਤਾ ਜਾ ਰਿਹਾ ਹੈ ਹੈਂ ਪਰ ਉਹਦਾ ਵਿਰੋਧ ਕੀਤਾ ਜਾ ਰਿਹਾ ਹੈ। ਚੀਨ ਦੀਆਂ ਗਤੀਵਿਧੀਆਂ ਇੰਨੀਆਂ ਤੇਜ਼ ਹੋ ਗਈਆਂ ਕਿ ਤਿਹੱਤਰ ਦਿਨ ਭਾਰਤ ਤੇ ਚੀਨ ਦੀ ਫੌਜ ਆਹਮਣੇ ਸਾਹਮਣੇ ਬੜੇ ਜੰਗੀ ਮਾਹੌਲ ਦੇ ਵਿੱਚ ਬੈਠੀ ਰਹੀ ਤੇ ਭੂਟਾਨ ਵਰਗੀ ਦੇਸ਼ ਨੇ ਇਹ ਗੱਲ ਕਹੀ ਕਿ ਦੇਸ਼ ਤੇ ਸਾਡਾ ਹੈ। ਜਿਹੜੀ ਡੋਕਲਾਮ ਤੇ ਜਿੱਥੇ ਜਿੱਥੇ ਚਰਚਾ ਹੋਈ, ਜਿੱਥੇ ਇਹ ਰੌਲਾ ਪਿਆ, ਉਹਨਾਂ ਨੇ ਕਲੇਮ ਕੀਤਾ ਕਿ ਇਹ ਤਾਂ ਇਲਾਕਾ ਸਾਡਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਨਿਸ਼ਾਨਦੇਹੀਆਂ ਕਰਨੀਆਂ ਬਹੁਤ ਜ਼ਰੂਰੀ ਨੇ। ਜਾਤ ਪਾਤ ਤੋਂ ਉੱਤੇ ਉੱਠਣਾ ਚਾਹੀਦਾ ਹੈ, ਧਰਮ ਤੋਂ ਧਰਮ ਨਿਰਪੱਖ ਰਹਿਣਾ ਚਾਹੀਦਾ ਹੈ। ਹਰ ਬੰਦੇ ਨੂੰ ਆਪਣਾ ਵਿਸ਼ਵਾਸ, ਆਪਣੀ ਜ਼ਿੰਦਗੀ ਜੀਣ ਦਾ ਹੱਕ ਹੋਣਾ ਚਾਹੀਦਾ ਹੈ।
ਹਾਂ, ਇਹ ਜ਼ਰੂਰ ਹੈ ਕਿ ਇੱਕ ਦੂਸਰੇ ਦੇ ਧਰਮ ਵਿੱਚ, ਇੱਕ ਦੂਸਰੇ ਦੇ ਵਿਸ਼ਵਾਸ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਕੀਤੀ ਜਾਵੇ। ਸਰਕਾਰਾਂ ਨੂੰ, ਜਿਹੜੀਆਂ ਵੀ ਬਣਦੀਆਂ ਨੇ, ਉਹਨਾਂ ਨੂੰ ਇਹ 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 ਲਾਜ਼ਮੀ ਹੋਣਾ ਚਾਹੀਦਾ ਹੈ ਕਿ ਉਹ ਦੇਸ਼ ਦਾ ਬਚਪਨ, ਉਹਨਾਂ ਦੀ ਸਿੱਖਿਆ, ਸਿਹਤ ਸੰਭਾਲ ਅਤੇ ਬੁਢਾਪਾ, ਉਹਨਾਂ ਦੀ ਸਿਹਤ ਅਤੇ ਦੇਖ ਰੇਖ ਜਿਹੜੀ ਆ ਉਹਨਾਂ ਦੀ ਜਿਹੜੀ ਆ ਸਰਕਾਰ ਆਪਣੀ ਜ਼ਿੰਮੇਵਾਰੀ ਲਵੇ। ਇਹ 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 ਮੁਫਤ ਨਹੀਂ ਹੋਏਗਾ, ਇਹ ਇੱਕ ਵਰਦਾਨ ਹੋਏਗਾ। ਜਿਹੜੇ ਸਮਰੱਥ ਲੋਕ ਨੇ, ਜਿਹੜੇ ਕੰਮਕਾਰ ਕਰ ਸਕਦੇ ਨੇ, ਉਹਨਾਂ ਨੂੰ ਕੰਮ ਦਿਓ, ਉਹਨਾਂ ਨੂੰ ਰੁਜ਼ਗਾਰ ਦਿਓ, ਉਹਨਾਂ ਤੋਂ ਕੰਮ ਲਓ, ਇਮਾਨਦਾਰੀ ਨਾਲ ਕੰਮ ਲਓ, ਤਾਂ ਕਿ ਦੇਸ਼ ਵਿਕਾਸ ਕਰ ਸਕੇ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਸਾਨੂੰ ਆਪਣੇ ਬਚਪਨ ਦੀ ਚਿੰਤਾ ਨਹੀਂ, ਸਾਨੂੰ ਆਪਣੇ ਬੱਚਿਆਂ ਦੀ ਚਿੰਤਾ ਨਹੀਂ। ਬੁਢਾ ਬੁਢਾਪੇ ਨੂੰ ਇਸ ਗੱਲ ਦਾ ਆਸਰਾ ਹੋਵੇ ਕਿ ਸਾਨੂੰ ਲੋਕਾਂ ਦੇ ਹੱਥਾਂ ਵੱਲ ਵੇਖਣ ਦੀ ਲੋੜ ਨਹੀਂ ਪਵੇਗੀ, ਸਰਕਾਰ ਸਾਡੀ ਮਦਦ ਕਰੇਗੀ। ਬਾਹਰ ਦੇ ਦੇਸ਼ਾਂ ਦੇ ਵਿੱਚ ਇਵੇਂ ਹੋ ਰਿਹਾ ਹੈ। ਆਪਣੇ ਦੇਸ਼ ਦੇ ਕੋਲ ਤੇ ਸੰਸਾਧਨ ਬਹੁਤ ਨੇ, ਇੰਨੇ ਸੰਸਾਧਨ ਨੇ ਕਿ ਸਾਨੂੰ ਆਪਣੇ ਜਿਹੜੇ ਪੈਸੇ ਨੇ ਉਹ ਸਵਿਟਜ਼ਰਲੈਂਡ ਵਰਗੇ ਸਵਿਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੇ ਪੈ ਰਹੇ ਨੇ। ਕਮਾਲ ਦੀ ਗੱਲ ਹੈ। ਪੰਜਾਬ ਭਾਰਤ ਨੂੰ ਲੁੱਟ ਕੇ, ਭਾਰਤ ਦੀ ਕਮਾਈ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਜਾਇਦਾਦਾਂ ਬਣਾਈਆਂ ਜਾ ਰਹੀਆਂ ਨੇ। ਤੇ ਬਚਪਨ ਤੇ ਬੁਢਾਪਾ ਸੰਭਾਲਣਾ ਤੇ ਕੋਈ ਔਖੀ ਗੱਲ ਨਹੀਂ। ਸਾਡਾ ਬਚਪਨ, ਜਵਾਨੀ ਜਿਹੜੀ ਖਾਸ ਕਰਕੇ ਜਿਹਨੇ ਕੰਮ ਕਰਨਾ ਸੀ, ਉਹ ਵਿਦੇਸ਼ਾਂ 'ਚ ਜਾ ਰਹੀ ਹੈ। ਵਿਦੇਸ਼ਾਂ ਦੀ ਨੀਤੀ ਵੀ ਇੰਨੀ ਸਪਸ਼ਟ ਨਹੀਂ। ਮੈਂ ਬੜੇ ਯਕੀਨ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਜਾਂ ਦੂਸਰੇ ਦੇਸ਼ ਜਿਨ੍ਹਾਂ ਵਿੱਚ ਏਸ਼ੀਆ ਦੇ ਲੋਕ ਜਾਂ ਭਾਰਤੀ ਲੋਕ ਡੌਂਕੀਆਂ ਲਾ ਕੇ ਜਾ ਰਹੇ ਨੇ, ਉਹਨਾਂ ਨੂੰ ਉੱਥੇ ਸੰਰਕਸ਼ਣ ਦਿੱਤਾ ਜਾ ਰਿਹਾ, ਕੰਮ ਕਰਨ ਦੇ ਕੰਮ ਕਰਨ ਦੇ ਮੌਕੇ ਦਿੱਤੇ ਜਾ ਰਹੇ ਨੇ, ਤੇ ਕਿਉਂ ਉਹਨਾਂ ਦੀ ਜਾਨ ਜੋਖਮ ਵਿੱਚ ਪਾਈ ਜਾ ਰਹੀ ਹੈ? ਜਿਹੜੇ ਜਿਹੜੀਆਂ ਅੰਬੈਸੀਆਂ ਨੇ ਉਸ ਦੇਸ਼ ਦੀਆਂ, ਉਹ ਆਪਣੀ ਡਿਮਾਂਡ ਮੰਗਣ। ਏਸ਼ੀਆ ਦੇ ਵਿੱਚੋਂ, ਭਾਰਤ ਤੋਂ, ਦੂਸਰੇ ਦੇਸ਼ਾਂ ਦੇ ਵਿੱਚੋਂ ਆਪਣੇ ਆਪਣੀ ਕਿਰਤ ਵਾਸਤੇ, ਆਪਣੀ ਮਜ਼ਦੂਰੀ ਵਾਸਤੇ, ਆਪਣੇ ਇੰਟੈਲੀਜੈਂਸੀਆ ਵਾਸਤੇ ਪੋਸਟਾਂ ਮੰਗਣ, ਜਿੰਨੀਆਂ ਉਹਨਾਂ ਦੇ ਕੋਲ ਨੇ, ਚਾਹੀਦੀਆਂ ਉਹਨਾਂ ਨੂੰ, ਉਹ ਉਹ ਅੰਬੈਸੀਆਂ ਦੇ ਰਾਹੀਂ ਜਾਣ। ਜਿਹੜੀਆਂ ਏਜੰਟਾਂ ਦੀ ਲੁੱਟ ਖਸੁੱਟ ਆ, ਨਵਾਂ ਡਰਾਮਾ ਆਈਲੈਟ ਕਰ ਲਓ ਜੀ, ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝਿਆਂ ਕਰ ਦੇਣ ਵਾਲੀ ਗੱਲ ਜਿਹੜੀ ਆ, ਇਹ ਇੱਕ ਸਕੈਂਡਲ ਹੈ। ਇਹ ਅੰਤਰਰਾਸ਼ਟਰੀ ਸਕੈਂਡਲ ਹੈ ਜਿਸ ਨੂੰ ਰੋਕਣ ਦੀ ਲੋੜ ਹੈ। ਅਗਰ ਉਹ ਲੋਕ ਜਿਹੜੇ ਡੌਂਕੀਆਂ ਲਵਾ ਰਹੇ ਨੇ ਜਾਂ ਡੌਂਕੀਆਂ ਲਾ ਕੇ ਜਾ ਰਹੇ ਨੇ, ਉਹਨਾਂ ਉਹਨਾਂ ਦੀ ਤਫਤੀਸ਼ ਕੀਤੀ ਜਾਵੇ ਤਾਂ ਇਹ ਗੱਲ ਸਪਸ਼ਟ ਹੋ ਜਾਏਗੀ ਕਿ ਇਹ ਇਹ ਕ੍ਰਾਈਮ ਹੈ।
ਇਸ ਕਰਕੇ ਅਜਿਹੀ ਸਥਿਤੀ ਨੂੰ ਰੋਕਣ ਲਈ ਇਹ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ ਕਿ ਦੇਸ਼ ਨੂੰ, ਏਸ਼ੀਆ ਨੂੰ ਜਾਂ ਬਾਹਰ ਦੇ ਮੁਲਕਾਂ ਨੂੰ, ਜਿਨ ਜਿਹੜੇ ਦੇਸ਼ ਜਿਨ੍ਹਾਂ ਦੇ ਵਿੱਚ ਜਾ ਕੇ ਲੋਕ ਆਪਣਾ।